ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਕਿ ਕਿਸਾਨਾਂ ਦੇ ਨਾਲ ਕੀ ਕੀ ਜਿਹੜਾ ਸਰਕਾਰਾਂ ਵਰਤਾਰਾ ਕਰ ਰਹੀਆਂ ਨੇ। ਆਪ ਨੂੰ ਸਭ ਦੇਖ ਰਹੇ ਆ, ਪਰ ਜਿਹੜੀਆਂ ਕੁਝ ਜਥੇਬੰਦੀਆਂ ਨੇ ਬਹੁਤੀਆਂ, ਉਹ ਡੱਲੇਵਾਲ ਤੇ ਪੰਧੇਰ ਨੂੰ ਜਿਹੜਾ ਜਥੇਬੰਦੀ ਆ ਉਹਨਾਂ ਦੀ, ਉਹਨਾਂ ਨੂੰ ਸਪੋਰਟ ਨਹੀਂ ਕਰਦੀਆਂ। ਜਿਵੇਂ ਕਿ ਉਗਰਾਹਾਂ ਹੋ ਗਿਆ, ਰੁਲਦੂ ਮਾਨਸਾ ਹੋ ਗਿਆ ਤੇ ਹੋਰ ਬਹੁਤ ਜਥੇਬੰਦੀਆਂ ਨੇ। ਤੇ ਆਪਾਂ ਇਹਨਾਂ ਦੇ ਵਿੱਚ ਇੱਕ ਗੱਲ ਅੱਜ ਹੋਰ ਕਰਨੀ ਆ, ਧਿਆਨ ਨਾਲ ਸੁਣਿਓ। ਗੱਲ ਹੈਗੀ ਆ ਖਨੌਰੀ ਬਾਰਡਰ ਤੇ ਅੱਜ ਪੰਜਵਾਂ ਛੇਵਾਂ ਦਿਨ ਆ, ਇੱਕ 21-22 ਸਾਲਾਂ ਨੌਜਵਾਨ ਸੁਭਕਰਨ ਸਿੰਘ ਨੂੰ ਜਿਹੜੀ ਆਰਮੀ ਵੱਲੋਂ, ਖੱਟੜ ਸਰਕਾਰ ਵੱਲੋਂ ਸਿੱਧੀ ਸਿਰ 'ਚ ਇੱਥੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ। ਉਸ ਦੀ ਲਾਸ਼ ਜਿਹੜੀ ਆ, ਜਥੇਬੰਦੀਆਂ ਨੇ ਇਹ ਕਰਕੇ ਸੰਸਕਾਰ ਨਹੀਂ ਕੀਤਾ, ਰੱਖੀ ਹੋਈ ਆ ਕਿ ਜਦੋਂ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਕਹਿਣ ਤੋਂ ਭਾਵ ਕਿ ਉਹਨਾਂ ਜਿਨ੍ਹਾਂ ਨੇ ਇਹ ਗੋਲੀ ਵੱਜੀ ਆ, ਪੁਲਿਸ ਮੁਲਾਜ਼ਮ ਹੋਵੇ ਚਾਹੇ ਕੋਈ ਆਰਮੀ ਦਾ ਬੰਦਾ ਹੋਵੇ, ਕਿਹੜੇ ਕਿਹੜੇ ਦੋਸ਼ੀ ਪਾਏ ਜਾਂਦੇ ਨੇ, ਜਿੰਨਾ ਚਿਰ ਉਹਨਾਂ ਤੇ ਕੇਸ ਦਰਜ ਨਹੀਂ ਹੁੰਦਾ, ਓਨਾ ਚਿਰ ਸੁਭਕਰਨ ਸਿੰਘ ਦਾ ਜਿਹੜਾ ਸੰਸਕਾਰ ਨਹੀਂ ਕਰਨਗੇ। ਬੇਸ਼ੱਕ ਇਸ ਦੇ ਚੱਲਦਿਆਂ ਹੋਇਆਂ ਮੁੱਖ ਮੰਤਰੀ ਵੱਲੋਂ, ਭਗਵੰਤ ਮਾਨ ਵੱਲੋਂ 1 ਕਰੋੜ ਰੁਪਈਆ ਆਰਥਿਕ ਸਹਾਇਤਾ ਤੇ ਇੱਕ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਜਿਹੜਾ ਐਲਾਨ ਕਰ ਦਿੱਤਾ। ਇਹ ਤੋਂ ਮੈਂ ਪਹਿਲਾਂ ਵੀ ਦੱਸਿਆ ਸੀ। ਤੇ ਇੱਕ ਜਿਹੜਾ ਗੱਗੂ ਆ ਆਪਣਾ ਇੱਕ ਹਸਪਤਾਲ ਚਲਾਉਂਦਾ ਗਾ, ਜਿਹਨੇ ਪੂਲਾ ਨਿਹੰਗ ਨੂੰ ਸਾੜਿਆ ਸੀ, ਉਹਨੇ ਵੀ ਆਪਣਾ ਜਿਹੜਾ ਲੱਖ ਰੁਪਈਏ ਦਾ ਯੋਗਦਾਨ ਦਿੱਤਾ, ਸਹਾਇਤਾ ਦਿੱਤੀ ਆ ਪਰਿਵਾਰ ਨੂੰ। ਤੇ ਹੋਰ ਵੀ ਬਹੁਤ ਜਿਹੜੇ ਨੇ ਸਹਾਇਤਾ ਕਰਨਗੇ ਇਸ ਸ਼ਹੀਦ ਪਰਿਵਾਰ ਦੀ, ਕਿਉਂਕਿ ਦਾਦੀ ਨੇ ਪਾਲੇ ਨੇ ਤਿੰਨ ਬੱਚੇ, ਦੋ ਭੈਣਾਂ ਤੇ ਇੱਕ ਇਹ ਭਰਾ, ਤਿੰਨ ਜਾਣੇ ਨੇ। ਮਾਂ ਤੋਂ ਸੁਣਿਆ ਕਿ ਮਾਂ ਇਹਨਾਂ ਦੀ ਜਿਹੜੀ ਇਹਨਾਂ ਨੂੰ ਛੋਟੇ ਹੁੰਦਿਆਂ ਨੂੰ, ਜਾਣੀ ਕਿ 4-5 ਸਾਲ ਦੀ ਉਮਰ ਸੀ ਸੁਭਕਰਨ ਦੀ, ਉਹ ਆਪਦੀਆਂ ਦੋ ਲੜਕੀਆਂ ਤੇ ਇੱਕ ਲੜਕੇ ਨੂੰ ਇਹਨੂੰ ਛੱਡ ਕੇ ਅੱਜ ਤੋਂ 16 ਸਾਲ ਕਰੀਬ ਪਹਿਲਾਂ ਉਹਨੇ ਕਿਤੇ ਹੋਰ ਵਿਆਹ ਕਰਵਾ ਲਿਆ ਸੀ ਤਲਾਕ ਲੈ ਕੇ, ਤੇ ਉੱਥੇ ਉਹਦੇ ਬੱਚੇ ਵੀ ਨੇ ਗਾਹਾਂ। 16 ਸਾਲ ਤੱਕ ਇਹਨਾਂ ਦੇ ਪਰਿਵਾਰ ਦੀ, ਆਪਦੀ ਦੋ ਕੁੜੀਆਂ ਦੀ, ਆਪਦੇ ਇਸ ਮੁੰਡੇ ਦੀ, ਸੁਭਕਰਨ ਦੀ, ਉਹਨੇ ਕਦੇ ਸਾਰ ਨਹੀਂ ਲਈ। ਜਾਣੀ ਕਿ 16 ਸਾਲ ਜਦੋਂ ਤਲਾਕ ਹੀ ਹੋ ਗਿਆ, ਚਲੋ ਮਾਵਾਂ ਦਾ ਫਿਰ ਵੀ ਢਿੱਡ ਤਾਂ ਮੱਚਦਾ ਹੁੰਦਾ ਕਿ ਮੇਰੇ ਪੁੱਤ ਧੀ ਨੇ, ਵੀ ਮੈਂ ਉੱਥੇ ਉਹਨਾਂ ਕੋਲੇ ਕਿਤੇ ਗੇੜਾ ਮਾਰ ਆਵਾਂ।
ਇਹ ਆਪਦੇ ਮੂੰਹੋਂ ਕਹਿ ਰਹੀ ਆ। ਜਦੋਂ ਮੀਡੀਆ 'ਚ ਖਬਰਾਂ ਆਈਆਂ ਕਿ ਸੁਭਕਰਮਨ ਦੀ ਜਿਹੜੀ ਮਾਂ ਪਿਓ ਹੈ ਨਹੀਂ, ਦਾਦੀ ਨੇ ਪਾਲਿਆ, ਤਾਂ ਫਿਰ ਜਦੋਂ ਮੀਡੀਆ 'ਚ ਇਹ ਗੱਲ ਸਾਹਮਣੇ ਆਈ ਤਾਂ ਇੱਕ ਅਨਪੜ੍ਹ ਆਪਾਂ ਕਹਿ ਦਈਏ, 16 ਸਾਲ ਪਹਿਲਾਂ ਤਲਾਕ ਜਿਹਦਾ ਹੋਇਆ, ਉਹ ਮੀਡੀਆ ਦੇ ਸਾਹਮਣੇ ਆਉਂਦੀ ਆ, ਸਿੱਧੀ ਮੀਡੀਆ ਕੋਲੇ ਆਉਂਦੀ ਆ, ਨਾ ਘਰੇ ਜਾ ਕੇ ਦੁੱਖ ਵੰਡਾਉਂਦੀ ਆ ਆਪਦੇ ਧੀਆਂ ਦੇ ਨਾਲ ਤੇ ਨਾ ਆਪਦਾ ਜਿਹੜਾ ਉਹ ਸੱਥਰ ਤੇ ਬਹਿੰਦੀ ਆ। ਜਿਹਦਾ ਨੌਜਵਾਨ ਪੁੱਤ ਮਰ ਜੇ ਤੇ ਉਹ ਮਾਵਾਂ ਨੂੰ ਕਿਤੇ ਅਜਿਹੀਆਂ ਗੱਲਾਂ ਸੁੱਝਦੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੂੰਗਾ ਅੱਗੇ ਜਾ ਕੇ। ਨਾ ਉਹ ਘਰੇ ਜਾ ਕੇ ਸੱਥਰ ਤੇ ਬਹਿੰਦੀ ਆ ਤੇ ਸਿੱਧਾ ਜਾ ਕੇ ਕੈਮਰੇ ਮੂਹਰੇ ਕਹਿੰਦੀ ਆ ਕਿ ਸੁਭਕਰਮ ਦੀ ਮਿੱਟੀ ਜਿਹੜੀ ਆ ਉਹ ਪਲੀਤ ਹੋ ਰਹੀ ਆ, ਉਹਦਾ ਸੰਸਕਾਰ ਕੀਤਾ ਜਾਵੇ ਜਲਦੀ। ਹੁਣ ਮੈਂ ਦੱਸ ਦਿੰਨਾ ਕਿ ਉਹ ਸੰਸਕਾਰ ਨੂੰ ਕਿਉਂ ਕਹਿੰਦੀ ਆ। ਇਹ ਵੈਸੇ ਸਭ ਨੂੰ ਪਤਾ ਲੱਗ ਚੁੱਕਿਆ ਗਾ ਇਸ ਲਾਲਚਨ ਮਾਂ ਦਾ ਕਿ ਜਿਹੜਾ ਹੁਣ 1 ਕਰੋੜ ਰੁਪਈਆ ਉਹ ਤੇ ਅੱਖ ਰੱਖ ਲਈ ਨੇ ਤੇ ਇੱਕ ਜਿਹੜਾ ਹੋਰ ਸਹਾਇਤਾ ਕਰਨਗੇ। ਤੇ ਹੁਣ ਇਹ ਕਹਿੰਦੀ ਆ ਵੀ ਮੈਂ ਦਾਅਵਾ ਕਰਦੀ ਆ ਕਿ ਮੈਂ ਉਹਦੀ ਮਾਂ ਗੀ, ਮੈਂ ਜਿਉਂਦੀ ਆ, ਮੈਂ ਮਰੀ ਨਹੀਂ। ਇਹਨਾਂ ਧੀਆਂ ਵੱਲੋਂ, ਜਿਹੜੀਆਂ ਦੋ ਸੁਭਕਰਮ ਦੀਆਂ ਧੀਆਂ ਨੇ, ਆਪਾਂ ਭੈਣਾਂ ਨੇ, ਮਾਫ ਕਰਨਾ, ਭੈਣਾਂ ਨੇ ਸੁਭਕਰਮਾ ਕਰਨ, ਇਹਨਾਂ ਵੱਲੋਂ ਤਾਂ ਤੂੰ 16 ਸਾਲ ਪਹਿਲਾਂ ਹੀ ਮਰ ਗਈ ਸੀ, ਜਦੋਂ ਤੂੰ ਛੋਟੇ ਹੁੰਦਿਆਂ ਨੂੰ ਇਹਨਾਂ ਨੂੰ ਰੁਲਦਿਆਂ ਨੂੰ ਛੱਡ ਗਈ ਸੀ ਆਪਦੇ ਬਾਪ ਤੇ ਦਾਦੀ ਦੇ ਸਹਾਰੇ। ਦਾਦੀ ਨੇ ਕਿੰਨਾ ਦੁੱਖਾਂ ਦੇ ਨਾਲ ਪਾਲੇ ਹੋਣਗੇ, ਵੱਡੇ ਕੀਤੇ। ਚਲੋ ਸੰਘਰਸ਼ ਮੋਰਚਾ ਦੇ ਵਿੱਚ ਜਿਹੜਾ ਗਿਆ ਕਿ ਜਿਹੜੇ MSP ਦੇ ਕਾਨੂੰਨ ਨੇ ਜਿਹੜਾ ਵੀ ਉਹ ਜਿਹੜਾ MSP ਦਿੱਤੀ ਜਾਵੇ ਅਤੇ ਹੋਰ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀਆਂ ਮੋਦੀ ਮੰਨੇ, ਪਰ ਅਣਹੋਣੀ ਵਰਤੀ ਜ਼ਾਲਮਾਂ ਨੇ ਜਿਹੜੀ ਉਹਦੀ ਸਿੱਧੀ ਗੋਲੀ ਜਿਹੜੀ ਵੱਜੀ ਆ, ਉਹਦੀ ਮੌਤ ਹੋ ਗਈ। ਹੁਣ ਉਹਨੂੰ ਮੌਤ ਹੋਣ ਤੋਂ ਬਾਅਦ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਵੀ ਸੀ ਤੇ ਦਿੱਤਾ ਗਿਆ। ਉਹ ਹੁਣ ਇੱਕ ਆਮ ਵਿਅਕਤੀ ਨਹੀਂ ਰਹਿ ਗਿਆ, ਉਹ ਸ਼ਹੀਦ ਹੋ ਗਿਆ ਨੌਜਵਾਨ। ਸਾਡੇ ਹੋਰ ਵੀ ਜਿਹੜੇ 8-10 ਦੇ ਕਰੀਬ ਕਿਸਾਨ ਨੇ ਜਿਹੜੇ ਉਹ ਸ਼ਹੀਦ ਹੋਏ ਨੇ। ਹੁਣ ਮੇਰਾ ਕਹਿਣ ਦਾ ਭਾਵ ਇਹ ਆ ਕਿ ਲੋਕੋ ਤੁਸੀਂ ਸਮਝੋ, ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦਾ, ਹੋਰ ਰਿਸ਼ਤੇਦਾਰਾਂ ਨੂੰ, ਕਿ ਅੱਜ 16 ਸਾਲ ਪਹਿਲਾਂ ਗਈ ਜਿਹੜੀ ਬੱਚਿਆਂ ਨੂੰ ਛੱਡ ਕੇ, ਆਪਾਂ ਕਹਿੰਦੇ ਹੁੰਦੇ ਆ ਨਾ ਕਿ ਸਪਣੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਜੇਕਰ ਸਪਣੀ ਦੇ ਬੱਚੇ ਬਾਹਰ ਨਿਕਲ ਜਾਣ ਤਾਂ ਬਚ ਜਾਂਦੇ ਆ, ਨਹੀਂ ਉਹ ਖਾ ਜਾਂਦੇ ਆ। ਇਹ ਸਪਣੀ ਇਹ ਲਾਲਚ ਦੀ ਮਾਰੀ ਆਈ ਆ, ਇਹ ਸਿਰਫ ਰੁਪਈਆਂ ਦੇ ਮਾਰੀ ਆਈ ਆ। ਨਾ ਇਹਨੂੰ ਪੁੱਤ ਦਾ ਦੁੱਖ ਆ, ਨਾ ਇਹਨੂੰ ਆਪਦੀਆਂ ਦੋ ਧੀਆਂ ਦਾ ਦੁੱਖ ਆ। ਦੇਖੋ, ਸੁਭਕਰਮ ਦੀ ਜਿਹੜੀ ਨਾਨੀ ਤੇ ਉਹਦੀ ਜਿਹੜੀ ਪਹਿਲਾਂ ਮਾਂ ਸੀ, 16 ਸਾਲ ਪਹਿਲਾਂ ਮਾਂ ਸੀ, ਉਹ ਦੋਨੇ ਆਈਆਂ, ਕਹਿੰਦੇ ਅਸੀਂ ਗੱਡੀ ਤੇ ਚੜ੍ਹ ਕੇ ਆਈਆਂ, ਜਾਂ ਕਿਹਨੇ ਭੇਜੀਆਂ, ਕੀ ਇਹਦੇ ਪਿੱਛੇ ਰਾਜ ਆ? ਰਾਜ ਤਾਂ ਵੈਸੇ ਮੈਨੂੰ ਆਪਣਾ ਪਤਾ ਲੱਗ ਗਿਆ ਕਿ ਇੱਕ ਤਾਂ ਇਹ ਆ ਕਿ ਉਹਦਾ ਮੁੱਦਾ ਨੂੰ ਛੇਤੀ ਦਬਾਉਣਾ ਚਾਹੁੰਦੀਆਂ ਕਿ ਜਿਹੜਾ ਸੰਸਕਾਰ ਕੀਤਾ ਜਾਵੇ ਤੇ ਉਹਨੂੰ ਸ਼ਹੀਦ ਦਾ ਦਰਜਾ ਨਾ ਮਿਲੇ, ਤੇ ਤੀਜਾ ਵੀ ਉਹ 'ਤੇ ਜਿਹੜਾ ਆਰਮੀ ਜਾਂ ਪੁਲਿਸ ਨੇ ਜਿਹਨੇ ਗੋਲੀ ਚਲਾਈ ਹੈ ਵੀ ਉਹ 'ਤੇ ਜਿਹੜਾ ਹੈਗਾ ਗਾ ਉਹ ਕੇਸ ਨਾ ਹੋਵੇ। ਇੱਕ ਤਾਂ ਇਹਦੀ ਮਨਸਾ ਇਹ ਆ। ਦੂਜੀ ਮਨਸਾ ਇਹਦੀ ਜਿਹੜਾ ਕਰੋੜ ਰੁਪਈਆ ਭਗਵੰਤ ਮਾਨ ਵੱਲੋਂ ਜਿਹੜਾ ਜਾਰੀ ਕੀਤਾ ਗਿਆ, ਜਾਂ ਹੋਰ ਜਿਹੜੇ ਸੱਜਣ ਦਾਨੀ ਨੇ ਜਿਹੜੇ ਕਿ ਕਹਿੰਦੇ ਨੇ ਕਿ ਦੋ ਜਿਹੜੀਆਂ ਉਹਦੀਆਂ ਭੈਣਾਂ ਨੇ ਸੁਭਕਰਨ ਦੀਆਂ, ਇੱਕ ਵਿਆਹੀ ਹੋਈ ਆ, ਇੱਕ ਅਜੇ ਵਿਆਹੁਣ ਵਾਲੀ ਆ, ਉਹਨੂੰ ਵੀ ਨੌਕਰੀ ਦਾ ਜਿਹੜਾ ਭਗਵੰਤ ਮਾਨ ਨੇ ਚਲੋ ਵਧੀਆ ਕਦਮ ਚੁੱਕਿਆ, ਵਧੀਆ ਕੀਤਾ। ਪਰ ਹੁਣ ਮੈਂ ਕਹਿਣਾ ਕਿ ਅਜਿਹੀਆਂ ਮਾਵਾਂ, ਕਲਯੁਗੀਆਂ ਲਾਲਚਣ ਮਾਵਾਂ ਤੋਂ ਬਚੋ, ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਘਰ ਨਾ ਵੜਨ ਦਿਓ। ਜੇ ਹਾਂ ਇਹਦੀ ਹਮਦਰਦੀ ਹੁੰਦੀ ਤੇ 4 ਦਿਨਾਂ ਬਾਅਦ ਆਈ ਆ, ਪਹਿਲੇ ਦਿਨ ਕਿਉਂ ਨਹੀਂ ਆਈ? ਇਹਨੂੰ ਪਹਿਲਾਂ ਕੀ ਪਤਾ ਨਹੀਂ ਲੱਗਿਆ ਸੀ ਮੀਡੀਆ ਦੇ ਵਿੱਚ? 4 ਦਿਨਾਂ ਬਾਅਦ ਇਹ ਆਈ ਹੈ, ਮੀਡੀਆ ਦੇ ਸਾਹਮਣੇ ਆਈ ਆ, ਘਰੇ ਨਹੀਂ ਗਈ ਤੇ ਜਾ ਕੇ ਉੱਥੇ ਉਹਦਾ ਸੰਸਕਾਰ ਆਪਣੇ ਘਰੇ ਤੱਪੜ ਤੇ ਨਹੀਂ ਬੈਠੀ, ਕਿਸੇ ਨਾਲ ਦੁੱਖ ਨਹੀਂ ਕੀਤਾ ਸਾਂਝਾ। ਨਹੀਂ ਮਾਵਾਂ ਹੁੰਦੀ ਜਿਹਦਾ ਨੌਜਵਾਨ ਪੁੱਤ ਮਰ ਜੇ, ਉਹਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਗਾ। ਆਪਾਂ ਨੂੰ ਪਤਾ ਕਿ ਮਾਂ ਪਿਓ ਦਾ ਚਾਹੇ ਭੈਣ ਦਾ ਵੀਰ ਜਿਹੜਾ ਚੜ੍ਹਾਈ ਕਰ ਜੇ ਨੌਜਵਾਨੀ ਦੇ ਵਿੱਚ, ਉਹਨੂੰ ਕਿੰਨਾ ਸਹਿਣਾ ਔਖਾ ਹੁੰਦਾ ਗਾ। ਮੈਂ ਇਹੀ ਗੁਜ਼ਾਰਿਸ਼ ਕਰ ਰਿਹਾ ਤੁਹਾਡੇ ਸਾਹਮਣੇ ਕਿ ਜਿਹੜੀਆਂ ਇਹੋ ਜਿਹੀਆਂ ਲਾਲਚੀਆਂ ਮਾਵਾਂ ਨੇ, ਨਾਲੇ ਤਾਂ ਇਹ ਉੱਧਰ ਦੀ ਆ, ਦੋਨੇ ਪਾਸੇ ਅੱਜ ਇਹਨੇ ਕਰ ਲਏ, 16 ਸਾਲ ਪਹਿਲਾਂ ਸਾਰ ਨਹੀਂ ਲਈ। ਅੱਜ ਜਦੋਂ ਉਹਦਾ ਪੁੱਤ ਜਿਹੜਾ ਪਲ ਕੇ ਵੱਡਾ ਹੋਇਆ, ਦਾਦੀ ਨੇ ਕਿੰਨਾ ਔਖਾਂ ਦੇ ਨਾਲ ਪਾਲਿਆ ਹੋਊਗਾ, ਤੇ ਅੱਜ ਉਹ ਜੇ ਜਵਾਨ ਹੁੰਦਾ, ਉਹਦੀ ਸ਼ਹਾਦਤ ਹੋ ਗਈ। ਅੱਜ ਰੁਪਈਆਂ ਦੀ ਖਾਤਰ ਇਹ ਭੱਜੀ ਆਉਂਦੀ ਆ। ਜੇਕਰ ਰੁਪਈਆਂ ਦਾ ਐਲਾਨ ਨਾ ਹੁੰਦਾ ਤਾਂ ਇਹਨੇ ਕਦੇ ਵੀ ਨਹੀਂ ਆਉਣਾ ਸੀ। ਮੈਂ ਇਹੀ ਬੇਨਤੀ ਕਰਦਾ ਸੀ ਤੇ ਸੁਭਕਰਨ ਸਿੰਘ ਦਾ ਜਿਹੜਾ ਉਹ ਸ਼ਹੀਦ ਦਾ ਦਰਜਾ ਦਿੱਤਾ ਗਿਆ ਤੇ ਉੱਥੇ ਉਹਦੀ ਜਿਹੜੀ ਯਾਦਗਾਰ ਬਣ ਰਹੀ ਆ, ਮੈਂ ਸਾਰਿਆਂ ਨੂੰ ਇਹ ਸਲੂਟ ਕਰਦਾ, ਉਹਨਾਂ ਨੌਜਵਾਨਾਂ ਨੂੰ ਵੀ ਤੇ ਸੁਭਕਰਨ ਨੂੰ ਵੀ, ਤੇ ਜਿਹੜੀਆਂ ਜਥੇਬੰਦੀਆਂ ਨੇ ਜਿਹਨੇ ਰੁਪਈਆ ਭੇਜ ਰਹੀਆਂ ਨੇ, ਮਾਇਆ ਭੇਜ ਰਹੀਆਂ ਨੇ ਇਹਨਾਂ ਦੀਆਂ ਭੈਣਾਂ ਵਾਸਤੇ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ ਸਾਰਿਆਂ ਵੀਰਾਂ ਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।